ਬੱਸ ਅਤੇ ਟਿੱਪਰ ਦੀ ਜਿਹੜੀ ਟੱਕਰ ਹੋਈ ਹੈ, ਦੇਖਣ ਨੂੰ ਮਿਲਿਆ ਕਿ ਦਸ ਜਾਣੇ ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ, ਤਾਂ ਇੱਕ ਜਾਣੇ ਦੀ ਮੌਤ ਹੋਈ ਹੈ। ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ, ਸੰਘਣੀ ਧੁੰਦ ਪੈ ਰਹੀ ਹੈ, ਤਾਂ ਜਿੰਨੇ ਵੀ ਲੋਕ ਗੱਡੀਆਂ ਚਲਾ ਰਹੇ ਨੇ ਤਾਂ ਉਹਨਾਂ ਨੂੰ ਸਾਵਧਾਨੀ ਵਰਤਣੀ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪਣੀਆਂ ਲਾਈਟਾਂ ਨੂੰ ਜਗਾ ਕੇ ਰੱਖਿਆ ਜਾਵੇ, ਸੀਟ ਬੈਲਟ ਪਹਿਨੀ ਜਾਵੇ ਔਰ ਸਪੀਡ ਜਿੰਨੀ ਸਲੋ ਹੋ ਸਕਦੀ ਹੈ ਉਨੀ ਹੀ ਕੀਤੀ ਜਾਵੇ, ਕਿਉਂਕਿ ਜਿਹੜੀ ਸੰਘਣੀ ਧੁੰਦ ਹੁੰਦੀ ਹੈ ਇਸ ਦੇ ਅੱਗੇ ਕੌਣ ਤੁਹਾਡੇ ਆ ਜਾਏਗਾ ਕੁਝ ਨਹੀਂ ਪਤਾ। ਸੋ ਅੱਜ ਜਿਸ ਤਰ੍ਹਾਂ ਕਿ ਨੌਸ਼ਹਿਰਾ ਪੰਨੂਆਂ ਦੇ ਲਾਗੇ ਜੋ ਐਕਸੀਡੈਂਟ ਹੋਇਆ ਹੈ, ਉਸ ਦੇ ਨਾਲ ਦਸ ਜਣੇ ਦੇ ਕਰੀਬ ਜਿਹੜੇ ਨੇ ਜ਼ਖਮੀ ਨੇ, ਸਿਵਲ ਹਸਪਤਾਲ tarn taran ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਤਾਂ ਇੱਕ ਜਣਾ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ ਤੇ ਕੁਝ ਜਿਹੜੇ ਜ਼ਖਮੀ ਨੇ ਉਹਨਾਂ ਨੂੰ amritsar ਰੈਫਰ ਕੀਤਾ ਗਿਆ ਹੈ। ਤਾਂ ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਹੈ ਜਾਂ ਆਪਣੇ ਬੱਚਿਆਂ ਨੂੰ ਵੀ ਘਰ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਜਿਹੜੇ ਕਿ ਉਹ ਸੁਰੱਖਿਅਤ ਰਹਿ ਸਕਣ। ਸੰਘਣੀ ਧੁੰਦ ਹੈ ਤਾਂ ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ ਹੈ। ਤਾਂ ਇਹ ਹੈ ਕਿ ਹੁਣ ਜਿੰਨਾ ਵੀ ਲੋਕ ਆਪਣੇ ਆਪ ਨੂੰ ਬਚਾਉਂਦੇ ਹੈ ਬਚਾਇਆ ਜਾਵੇ, ਕਿਉਂਕਿ ਇਸ ਦਾ ਧੁੰਦ ਦਾ ਖਤਰਾ ਬਹੁਤ ਹੀ ਜ਼ਿਆਦਾ ਹੈ ਔਰ ਕਦੀ ਵੀ ਤੁਸੀਂ ਲਾਈਟਾਂ ਤੋਂ ਬਗੈਰ ਜਾਂਦੇ ਜੋ, ਨਹੀਂ ਜਗਾ ਰਹੇ ਜੋ, ਤਾਂ ਤੁਹਾਨੂੰ ਖਤਰਾ ਪੈਦਾ ਹੋਏਗਾ। ਸੋ ਅੱਜ ਵੇਖਣ ਨੂੰ ਮਿਲਿਆ ਹੈ ਕਿ ਜਿਸ ਤਰ੍ਹਾਂ ਕਿ ਬੱਸ ਔਰ ਟਿੱਪਰ ਦੀ ਟੱਕਰ, ਦਸ ਜਣੇ ਜ਼ਖਮੀ, ਇੱਕ ਜਣੇ ਦੀ ਮੌਤ ਹੋਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਔਰ ਜਿਸ ਤਰ੍ਹਾਂ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਦੱਸੀ ਜਾ ਰਹੀ ਸੀਗੀ, ਬੱਸ ਵਾਲੇ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅਗਲੇ ਬੰਨੇ ਕੋਈ ਆਪਣਾ ਟਾਈਮ ਚੁੱਕਣਾ ਸੀ ਤਾਂ ਉਸ ਨੂੰ ਲੈ ਕੇ ਜਿਹੜਾ ਇਹ ਇੱਕ ਜ਼ਬਰਦਸਤ ਟੱਕਰ ਹੋਈ ਹੈ। ਵਿਜੇ ਕੁਮਾਰ, ਜਗਬਾਣੀ ਟੀਵੀ, tarn taran. ਬੱਸ ਅਤੇ ਟਿੱਪਰ ਦੀ ਜਿਹੜੀ ਟੱਕਰ ਹੋਈ ਹੈ, ਦੇਖਣ ਨੂੰ ਮਿਲਿਆ ਕਿ ਦਸ ਜਣੇ ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ, ਤਾਂ ਇੱਕ ਜਣੇ ਦੀ ਮੌਤ ਹੋਈ ਹੈ। ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ, ਸੰਘਣੀ ਧੁੰਦ ਪੈ ਰਹੀ ਹੈ, ਤਾਂ ਜਿੰਨੇ ਵੀ ਲੋਕ ਗੱਡੀਆਂ ਚਲਾ ਰਹੇ ਨੇ ਤਾਂ ਉਹਨਾਂ ਨੂੰ ਸਾਵਧਾਨੀ ਵਰਤਣੀ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪਣੀਆਂ ਲਾਈਟਾਂ ਨੂੰ ਜਗਾ ਕੇ ਰੱਖਿਆ ਜਾਵੇ, ਸੀਟ ਬੈਲਟ ਪਹਿਨੀ ਜਾਵੇ ਔਰ ਸਪੀਡ ਜਿੰਨੀ ਸਲੋ ਹੋ ਸਕਦੀ ਹੈ ਉਨੀ ਹੀ ਕੀਤੀ ਜਾਵੇ, ਕਿਉਂਕਿ ਜਿਹੜੀ ਸੰਘਣੀ ਧੁੰਦ ਹੁੰਦੀ ਹੈ ਇਸ ਦੇ ਅੱਗੇ ਕੌਣ ਤੁਹਾਡੇ ਆ ਜਾਏਗਾ ਕੁਝ ਨਹੀਂ ਪਤਾ। ਸੋ ਅੱਜ ਜਿਸ ਤਰ੍ਹਾਂ ਕਿ ਨੌਸ਼ਹਿਰਾ ਪੰਨੂਆਂ ਦੇ ਲਾਗੇ ਜੋ ਐਕਸੀਡੈਂਟ ਹੋਇਆ ਹੈ, ਉਸ ਦੇ ਨਾਲ ਦਸ ਜਣੇ ਦੇ ਕਰੀਬ ਜਿਹੜੇ ਨੇ ਜ਼ਖਮੀ ਨੇ, ਸਿਵਲ ਹਸਪਤਾਲ tarn taran ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਤਾਂ ਇੱਕ ਜਣਾ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ ਤੇ ਕੁਝ ਜਿਹੜੇ ਜ਼ਖਮੀ ਨੇ ਉਹਨਾਂ ਨੂੰ amritsar ਰੈਫਰ ਕੀਤਾ ਗਿਆ ਹੈ। ਤਾਂ ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਹੈ ਜਾਂ ਆਪਣੇ ਬੱਚਿਆਂ ਨੂੰ ਵੀ ਘਰ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਜਿਹੜੇ ਕਿ ਉਹ ਸੁਰੱਖਿਅਤ ਰਹਿ ਸਕਣ। ਸੰਘਣੀ ਧੁੰਦ ਹੈ ਤਾਂ ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ ਹੈ। ਤਾਂ ਇਹ ਹੈ ਕਿ ਹੁਣ ਜਿੰਨਾ ਵੀ ਲੋਕ ਆਪਣੇ ਆਪ ਨੂੰ ਬਚਾਉਂਦੇ ਹੈ ਬਚਾਇਆ ਜਾਵੇ, ਕਿਉਂਕਿ ਇਸ ਦਾ ਧੁੰਦ ਦਾ ਖਤਰਾ ਬਹੁਤ ਹੀ ਜ਼ਿਆਦਾ ਹੈ ਔਰ ਕਦੀ ਵੀ ਤੁਸੀਂ ਲਾਈਟਾਂ ਤੋਂ ਬਗੈਰ ਜਾਂਦੇ ਜੋ, ਨਹੀਂ ਜਗਾ ਰਹੇ ਜੋ, ਤਾਂ ਤੁਹਾਨੂੰ ਖਤਰਾ ਪੈਦਾ ਹੋਏਗਾ। ਸੋ ਅੱਜ ਵੇਖਣ ਨੂੰ ਮਿਲਿਆ ਹੈ ਕਿ ਜਿਸ ਤਰ੍ਹਾਂ ਕਿ ਬੱਸ ਔਰ ਟਿੱਪਰ ਦੀ ਟੱਕਰ, ਦਸ ਜਣੇ ਜ਼ਖਮੀ, ਇੱਕ ਜਣੇ ਦੀ ਮੌਤ ਹੋਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਔਰ ਜਿਸ ਤਰ੍ਹਾਂ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਦੱਸੀ ਜਾ ਰਹੀ ਸੀਗੀ, ਬੱਸ ਵਾਲੇ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅਗਲੇ ਬੰਨੇ ਕੋਈ ਆਪਣਾ ਟਾਈਮ ਚੁੱਕਣਾ ਸੀ ਤਾਂ ਉਸ ਨੂੰ ਲੈ ਕੇ ਜਿਹੜਾ ਇਹ ਇੱਕ ਜ਼ਬਰਦਸਤ ਟੱਕਰ ਹੋਈ ਹੈ। ਵਿਜੇ ਕੁਮਾਰ, ਜਗਬਾਣੀ ਟੀਵੀ, tarn taran.
ਬੱਸ ਅਤੇ ਟਿੱਪਰ ਦੀ ਜਿਹੜੀ ਟੱਕਰ ਹੋਈ ਹੈ, ਦੇਖਣ ਨੂੰ ਮਿਲਿਆ ਕਿ ਦਸ ਜਾਣੇ ਦੇ ਕਰੀਬ ਜਿਹੜੇ ਲੋਕ ਨੇ ਉਹ ਜ਼ਖਮੀ ਹੋਏ ਨੇ, ਤਾਂ ਇੱਕ ਜਾਣੇ ਦੀ ਮੌਤ ਹੋਈ ਹੈ। ਇੱਥੇ ਦੱਸਣਾ ਚਾਹਾਂਗੇ ਕਿ ਧੁੰਦ ਦਾ ਕਹਿਰ ਬਹੁਤ ਜ਼ਿਆਦਾ ਹੈ, ਸੰਘਣੀ ਧੁੰਦ ਪੈ ਰਹੀ ਹੈ, ਤਾਂ ਜਿੰਨੇ ਵੀ ਲੋਕ ਗੱਡੀਆਂ ਚਲਾ ਰਹੇ ਨੇ ਤਾਂ ਉਹਨਾਂ ਨੂੰ ਸਾਵਧਾਨੀ ਵਰਤਣੀ ਬਹੁਤ ਹੀ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪਣੀਆਂ ਲਾਈਟਾਂ ਨੂੰ ਜਗਾ ਕੇ ਰੱਖਿਆ ਜਾਵੇ, ਸੀਟ ਬੈਲਟ ਪਹਿਨੀ ਜਾਵੇ ਔਰ ਸਪੀਡ ਜਿੰਨੀ ਸਲੋ ਹੋ ਸਕਦੀ ਹੈ ਉਨੀ ਹੀ ਕੀਤੀ ਜਾਵੇ, ਕਿਉਂਕਿ ਜਿਹੜੀ ਸੰਘਣੀ ਧੁੰਦ ਹੁੰਦੀ ਹੈ ਇਸ ਦੇ ਅੱਗੇ ਕੌਣ ਤੁਹਾਡੇ ਆ ਜਾਏਗਾ ਕੁਝ ਨਹੀਂ ਪਤਾ। ਸੋ ਅੱਜ ਜਿਸ ਤਰ੍ਹਾਂ ਕਿ ਨੌਸ਼ਹਿਰਾ ਪੰਨੂਆਂ ਦੇ ਲਾਗੇ ਜੋ ਐਕਸੀਡੈਂਟ ਹੋਇਆ ਹੈ, ਉਸ ਦੇ ਨਾਲ ਦਸ ਜਣੇ ਦੇ ਕਰੀਬ ਜਿਹੜੇ ਨੇ ਜ਼ਖਮੀ ਨੇ, ਸਿਵਲ ਹਸਪਤਾਲ tarn taran ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਤਾਂ ਇੱਕ ਜਣਾ ਮੌਕੇ ਤੇ ਉਸ ਦੀ ਮੌਤ ਹੋ ਗਈ ਹੈ ਤੇ ਕੁਝ ਜਿਹੜੇ ਜ਼ਖਮੀ ਨੇ ਉਹਨਾਂ ਨੂੰ amritsar ਰੈਫਰ ਕੀਤਾ ਗਿਆ ਹੈ। ਤਾਂ ਇੱਥੇ ਦੱਸਣਾ ਚਾਹਾਂਗਾ ਕਿ ਧੁੰਦ ਬਹੁਤ ਜ਼ਿਆਦਾ, ਜਿੰਨਾ ਵੀ ਹੋ ਸਕਦਾ ਹੈ ਜਾਂ ਆਪਣੇ ਬੱਚਿਆਂ ਨੂੰ ਵੀ ਘਰ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਜਿਹੜੇ ਕਿ ਉਹ ਸੁਰੱਖਿਅਤ ਰਹਿ ਸਕਣ। ਸੰਘਣੀ ਧੁੰਦ ਹੈ ਤਾਂ ਕੁਝ ਵੀ ਅੱਗੇ ਨਜ਼ਰ ਨਹੀਂ ਆ ਰਿਹਾ ਹੈ। ਤਾਂ ਇਹ ਹੈ ਕਿ ਹੁਣ ਜਿੰਨਾ ਵੀ ਲੋਕ ਆਪਣੇ ਆਪ ਨੂੰ ਬਚਾਉਂਦੇ ਹੈ ਬਚਾਇਆ ਜਾਵੇ, ਕਿਉਂਕਿ ਇਸ ਦਾ ਧੁੰਦ ਦਾ ਖਤਰਾ ਬਹੁਤ ਹੀ ਜ਼ਿਆਦਾ ਹੈ ਔਰ ਕਦੀ ਵੀ ਤੁਸੀਂ ਲਾਈਟਾਂ ਤੋਂ ਬਗੈਰ ਜਾਂਦੇ ਜੋ ਨਹੀਂ ਜਗਾ ਰਹੇ ਜੋ ਤਾਂ ਤੁਹਾਨੂੰ ਖਤਰਾ ਪੈਦਾ ਹੋਏਗਾ। ਸੋ ਅੱਜ ਵੇਖਣ ਨੂੰ ਮਿਲਿਆ ਹੈ ਕਿ ਜਿਸ ਤਰ੍ਹਾਂ ਕਿ ਬੱਸ ਔਰ ਟਿੱਪਰ ਦੀ ਟੱਕਰ, ਦਸ ਜਣੇ ਜ਼ਖਮੀ, ਇੱਕ ਜਣੇ ਦੀ ਮੌਤ ਹੋਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਔਰ ਜਿਸ ਤਰ੍ਹਾਂ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਦੱਸੀ ਜਾ ਰਹੀ ਸੀਗੀ, ਬੱਸ ਵਾਲੇ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਅਗਲੇ ਬੰਨੇ ਕੋਈ ਆਪਣਾ ਟਾਈਮ ਚੁੱਕਣਾ ਸੀ ਤਾਂ ਉਸ ਨੂੰ ਲੈ ਕੇ ਜਿਹੜਾ ਇਹ ਇੱਕ ਜ਼ਬਰਦਸਤ ਟੱਕਰ ਹੋਈ ਹੈ। ਵਿਜੇ ਕੁਮਾਰ, ਜਗਬਾਣੀ ਟੀਵੀ, tarn taran.